ਲੋਕਾਂ ਨੇ ਖੁਦ ਹੀ ਆਪ ਦੇ ਗਲੇ 'ਚ ਫੰਦਾ ਪਾ ਲਿਆ ਇਹਨਾਂ ਨੂੰ ਇੰਨੀ ਵੱਡੀ ਗਿਣਤੀ 'ਚ ਕਾਮਯਾਬ ਕਰਕੇ, ਤੇ ਨਾਲ ਦੀ ਨਾਲ ਦਿੱਲੀ ਦੇ ਘੁੱਟਨੇ ਟੇਕ ਕੇ ਆਪਣੀ ਕੁਰਸੀ ਦੀ ਖਾਤਰ ਹੁਣ ਪੰਜਾਬ ਦੇ ਨਾਲ ਸਮਝੌਤੇ ਕਰਨ। ਕੇਂਦਰ ਦੇ ਦਬਾਅ ਥੱਲੇ ਆ ਕੇ ਸਾਡਾ ਇਹ ਪਾਣੀ ਦੂਜੇ ਸੂਬਿਆਂ ਨੂੰ ਦੇ ਕੇ ਉੱਥੇ ਉਹਨਾਂ ਦੀ ਵੋਟਾਂ ਪੱਕੀਆਂ ਕਰਨ ਵਾਸਤੇ ਨਹਿਰੀ ਪਟਵਾਰੀਆਂ ਦੇ ਉੱਤੇ ਜ਼ੋਰ ਜ਼ਬਰ ਦੇ ਨਾਲ ਇਹਨਾਂ ਨੂੰ ਕਿਹਾ ਜਾ ਰਿਹਾ ਹੈ, ਤੁਸੀਂ ਦੱਸੋ ਕਿ ਪੰਜਾਬ ਦਾ ਪਾਣੀ ਜਿੱਥੇ ਪੰਜ ਫੀਸਦੀ ਉੱਥੇ ਨੱਬੇ ਲਿਖੋ, ਜਿੱਥੇ ਪੱਚੀ ਉੱਥੇ ਸੌ ਫੀਸਦੀ ਲਿਖੋ। ਸੋ ਇਹ ਤਿੰਨੋਂ ਪਾਰਟੀਆਂ ਸਾਡਾ ਪਾਣੀ ਖੋਹਣ ਨੂੰ ਫਿਰਦੀਆਂ ਨੇ। ਆ ਸਾਡੇ ਬਾਰਡਰ ਸੀਲ ਕਰਤੇ, ਆਪਣੀ ਰਾਜਧਾਨੀ 'ਚ ਜਾਣ ਤੋਂ ਸਾਨੂੰ ਰੋਕਿਆ, ਤੇ ਆ ਸਾਡੇ ਨਿਕੰਮੇ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਬਾਰਡਰ ਜਦ ਸੀਲ ਕਰਕੇ ਸਾਨੂੰ ਪਾਕਿਸਤਾਨ ਦੀ ਤਰ੍ਹਾਂ ਸਾਨੂੰ ਕੀਤਾ। ਸਾਡੇ ਇਲਾਕੇ 'ਚ ਆ ਕੇ ਹਰਿਆਣੇ ਦੀ ਪੁਲਿਸ ਨੇ ਅਥਰੂ ਗੈਸਾਂ ਦੇ ਨਾਲ, ਡਰੋਨਾਂ ਦੇ ਰਾਹੀਂ ਤੇ ਸਾਡੇ ਨੌਜਵਾਨ ਮੁੰਡਿਆਂ ਨੂੰ ਮਾਰ ਕੇ ਕਿਸਾਨਾਂ ਨੂੰ ਜ਼ਖਮੀ ਕਰਤਾ। ਇਹਦੇ ਕੋਲ ਇੰਨੀ ਵੀ ਨਹੀਂ ਤਾਕਤ ਸੀ ਕਿ ਆਪਣੇ ਵਾਸਤੇ ਖੜ ਕੇ ਉਹਨਾਂ ਦੇ ਖਿਲਾਫ ਐਕਸ਼ਨ ਲੇ। ਤੋ ਉਸ ਖੇਤਰੀ ਪਾਰਟੀ ਨੂੰ ਤੁਸੀਂ ਕਾਮਯਾਬ ਕਰੋ ਜਿਹੜੀ ਖੇਤਰੀ ਪਾਰਟੀ ਦਾ ਇਤਿਹਾਸ ਹੈ, ਜਿਹੜੀ ਲੜਦੀ ਰਹੀ ਹੈ, ਕੱਲ ਵੀ ਲੜੀ ਸੀ, ਪਹਿਲੇ ਵੀ ਲੜੀ ਸੀ, ਤਾਂ ਗਾਂਹ ਵੀ ਲੜੂਗੀ।
ਆਪਣੀ ਕੁਰਸੀ ਨੂੰ ਬਚਾਉਣ ਦੀ ਖਾਤਰ ਮੁੱਖ ਮੰਤਰੀ bhagwant mann ਨੇ ਕੇਂਦਰ ਦੇ ਅੱਗੇ ਗੋਡੇ ਟੇਕ ਦਿੱਤੇ ਨੇ। ਇਹ ਬਿਆਨ ਦਿੱਤਾ ਗਿਆ ਹੈ ਹਰਸਿਮਰਤ ਕੌਰ ਬਾਦਲ ਦੇ ਵੱਲੋਂ। ਦੱਸਦੀ ਕਿ ਚੋਣ ਪ੍ਰਚਾਰ ਦੇ ਦੌਰਾਨ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਮੌਜੂਦਾ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਨੇ ਮੌਜੂਦਾ ਸਰਕਾਰ ਨੂੰ ਕਿਸਾਨ ਵਿਰੋਧੀ ਸਰਕਾਰ ਦੱਸਿਆ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਨਹਿਰੀ ਪਟਵਾਰੀਆਂ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਹੈ ਸਰਕਾਰ ਦੇ ਵੱਲੋਂ ਕਿ ਜਾਲੀ ਡਾਟਾ ਤਿਆਰ ਕਰਕੇ ਦਿੱਤਾ ਜਾਵੇ ਤਾਂ ਜੋ ਪੰਜਾਬ ਦੇ ਪਾਣੀ ਨੂੰ ਦੂਜੇ ਰਾਜਾਂ ਨੂੰ ਦਿੱਤਾ ਜਾ ਸਕੇ।
ਦੇਖੋ, ਇਹ ਕਿਸਾਨ ਵਿਰੋਧੀ ਸਰਕਾਰ ਹੈ। ਇਹ ਪੰਜਾਬ ਦੀ ਸੇਵਾ ਕਰਨ ਵਾਸਤੇ, ਪੰਜਾਬ ਨੂੰ ਮਾਰਨ ਵਾਸਤੇ ਇੱਥੇ ਆਈ ਹੈ ਝਾੜੂ ਨੂੰ। ਤੇ ਅਫਸੋਸ ਦੀ ਗੱਲ ਕਿ ਲੋਕਾਂ ਨੇ ਖੁਦ ਹੀ ਆਪ ਦੇ ਗਲੇ 'ਚ ਫੰਦਾ ਪਾ ਲਿਆ ਇਹਨਾਂ ਨੂੰ ਇੰਨੀ ਵੱਡੀ ਗਿਣਤੀ 'ਚ ਕਾਮਯਾਬ ਕਰਕੇ। ਅੱਜ ਜਿੱਥੇ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿਣ ਵਾਲੇ, ਇਹਨਾਂ ਦੀ ਬੇਈਮਾਨੀ ਤਾਂ ਦਿੱਲੀ ਮਾਡਲ 'ਚ ਆਹੀ ਪਤਾ ਲੱਗਿਆ, ਜਿਹਦਾ ਮੁੱਖ ਮੰਤਰੀ, ਸਿੱਖਿਆ ਮੰਤਰੀ, ਸਿਹਤ ਮੰਤਰੀ ਸਾਰੇ ਭ੍ਰਿਸ਼ਟਾਚਾਰ 'ਚ ਜੇਲ੍ਹ 'ਚ ਬੰਦ ਰਹੇ, ਤੇ ਉਹੀ ਸ਼ਰਾਬ ਦਾ ਘੁਟਾਲਾ ਜਦ ਇੱਥੇ ਕੀਤਾ, ਇਹਨੂੰ ਪਤਾ ਲੱਗਿਆ ਹੁਣ ਇਹਨੂੰ ਜੇਲ੍ਹ 'ਚ ਧੱਕਦਾ ਕੇਜਰੀਵਾਲ ਨੂੰ, ਅਗਲਾ ਨੰਬਰ ਮੇਰਾ। ਤੇ ਨਾਲ ਦੀ ਨਾਲ ਦਿੱਲੀ ਦੇ ਘੁੱਟਨੇ ਟੇਕ ਕੇ ਆਪਣੀ ਕੁਰਸੀ ਦੀ ਖਾਤਰ ਹੁਣ ਪੰਜਾਬ ਦੇ ਨਾਲ ਸਮਝੌਤੇ ਕਰਨ। ਪਹਿਲੇ ਸਹੁੰ ਚੱਕਣ ਸਾਰੀ ਅੱਧਾ ਪੰਜਾਬ ਅਮਿਤ ਸ਼ਾਹ ਦੇ ਹਵਾਲੇ ਕਰਕੇ ਬੀਐਸਐਫ ਦੇ ਹਵਾਲੇ ਕਰਤਾ ਸੀ। ਚੰਗਾ ਭਲਾ ਪੰਜਾਬ 'ਚ ਜਿੰਨਾ ਕਾਨੂੰਨ ਵਿਵਸਥਾ ਸੀ, ਸਾਰੀਆਂ ਦੀ ਧੱਜੀਆਂ ਉੜੀਆਂ। ਅੱਜ ਲੁੱਟਾਂ ਖੋਹਾਂ, ਚੋਰੀਆਂ ਚਕੈਰੀਆਂ, ਡਕੈਤੀਆਂ, ਕਤਲ, ਗੈਂਗਸਟਰਾਂ ਦਾ ਰਾਜ, ਭਾਵੇਂ ਅੱਧਾ ਪੰਜਾਬ ਕੇਂਦਰ ਤੇ ਇਹਨਾਂ ਦੇ ਅੰਡਰ, ਸੂਬੇ ਸਰਕਾਰ ਦੇ ਅੰਡਰ ਹੈ। ਹੁਣ ਤੁਸੀਂ ਦੇਖੋ, ਪੰਜਾਬ ਇੱਕ ਖੇਤਰੀ ਇਹੋ ਜਿਹਾ ਸੂਬਾ ਹੈ, ਖੇਤੀਬਾੜੀ ਸੂਬਾ, ਤੇ ਖੇਤੀ ਚੱਲਦੀ ਹੈ ਪਾਣੀ ਦੇ ਨਾਲ। ਜੇ ਪਾਣੀ ਹੈ ਤਾਂ ਖੇਤ ਨੇ, ਖੇਤ ਨੇ ਤਾਂ ਕਿਸਾਨ ਦੇ ਜੇਬ 'ਚ ਦੋ ਪੈਸੇ ਨੇ, ਦੋ ਪੈਸੇ ਨੇ ਤਾਂ ਉਹ ਰੋਟੀ ਖਾਂਦਾ ਹੈ, ਤੇ ਪਾਣੀ ਨਹੀਂ ਤਾਂ, ਪੀਣ ਦਾ ਪਾਣੀ ਨਹੀਂ ਤਾਂ ਖੇਤ ਦਾ ਪਾਣੀ ਕੀ ਬਚੂਗਾ? ਅੱਜ ਕੇਂਦਰ ਦੇ ਦਬਾਅ ਥੱਲੇ ਆ ਕੇ ਸਾਡਾ ਇਹ ਪਾਣੀ ਦੂਜੇ ਸੂਬਿਆਂ ਨੂੰ ਦੇ ਕੇ ਉੱਥੇ ਉਹਨਾਂ ਦੀ ਵੋਟਾਂ ਪੱਕੀਆਂ ਕਰਨ ਵਾਸਤੇ ਨਹਿਰੀ ਪਟਵਾਰੀਆਂ ਦੇ ਉੱਤੇ ਜ਼ੋਰ ਜ਼ਬਰ ਦੇ ਨਾਲ ਇਹਨਾਂ ਨੂੰ ਕਿਹਾ ਜਾ ਰਿਹਾ ਹੈ, ਤੁਸੀਂ ਦੱਸੋ ਕਿ ਪੰਜਾਬ ਦਾ ਪਾਣੀ ਜਿੱਥੇ ਪੰਜ ਫੀਸਦੀ ਉੱਥੇ ਨੱਬੇ ਲਿਖੋ, ਜਿੱਥੇ ਪੱਚੀ ਉੱਥੇ ਸੌ ਫੀਸਦੀ ਲਿਖੋ। ਇਹ ਕਾਗਜ਼ ਜਦ ਅਦਾਲਤ 'ਚ ਜਾਣਗੇ ਤੇ ਜਿਹੜਾ ਮੁੱਖ ਮੰਤਰੀ ਅਦਾਲਤ 'ਚ ਕਹਿ ਚੁੱਕੇ ਸਾਡਾ ਪਾਣੀ ਚੈੱਕ ਕਰ ਲਓ, ਜੇ ਪੂਰਾ ਹੈ ਤਾਂ ਨਹਿਰ ਬਣਾ ਦਿਓ, ਤੇ ਜਦ ਖੁਦ ਹੀ ਕਾਗਜ਼ ਦੇ ਦਿਖਾ ਰਿਹਾ ਕਿ ਪੂਰਾ ਹੈਗਾ ਤੇ ਅਦਾਲਤ ਨੇ ਤਾਂ ਕਹਿਣਾ ਬਣਾਓ, ਤੇ ਨਾਲ ਦੀ ਨਾਲ ਮੋਦੀ ਨੇ ਫੌਜ ਲਗਾ ਕੇ ਨਹਿਰ ਕੱਢ ਕੇ ਸਾਰਾ ਪਾਣੀ ਲੈ ਜਾਣਾ। ਤੇ ਜਿਸ ਦਿਨ ਪਾਣੀ ਚਲਾ ਗਿਆ, ਪੰਜਾਬ ਤਾਂ ਉਜੜ ਗਿਆ। ਹੁਣ ਇੱਕ ਪਾਸੇ ਗਾਰੰਟੀਆਂ ਹਰਿਆਣੇ 'ਚ ਝਾੜੂ ਦੇ ਰਿਹਾ ਹੈ ਕਿ ਪੰਜਾਬ ਦਾ ਪਾਣੀ ਹਰਿਆਣੇ ਦੇ ਇੱਕ ਇੱਕ ਵੱਟ ਤਾਈਂ ਲਿਜਾਵਾਂਗੇ, ਚਾਰ ਮਹੀਨੇ 'ਚ ਸਾਡੀ ਸਰਕਾਰ ਬਣਾ ਦਿਓ। ਦੂਜੇ ਪਾਸੇ ਐਸਵਾਈਐਲ ਦੀ ਨਹਿਰ ਦਾ ਟੱਕ ਕਾਂਗਰਸੀਆਂ ਨੇ ਲਾਇਆ ਸੀ ਤਾਂ ਸੱਠ ਸਾਲ ਤੋਂ ਇਹਨਾਂ ਦਾ ਜ਼ੋਰ ਰਿਹਾ ਕਿ ਪਾਣੀ ਲੈ ਕੇ ਜਾਣਾ। ਤੀਜੇ ਪਾਸੇ ਕੇਂਦਰ ਦੀ ਸਰਕਾਰ ਇਹਨਾਂ ਦੇ ਨਾਲ ਰਲ ਗਈ ਹੈਗੀ, ਲੈ ਕੇ ਜਾਓ ਪਾਣੀ। ਸੋ ਇਹ ਤਿੰਨੋਂ ਪਾਰਟੀਆਂ ਸਾਡਾ ਪਾਣੀ ਖੋਹਣ ਨੂੰ ਫਿਰਦੀਆਂ ਨੇ। ਕੱਲੇ ਅਕਾਲੀ ਦਲ ਹੈਗਾ ਜਿਹਨੂੰ ਨਾ ਹਰਿਆਣੇ ਦੀ ਪਰਵਾਹ, ਨਾ ਰਾਜਸਥਾਨ ਦੀ, ਨਾ ਦਿੱਲੀ ਦੀ, ਸਿਰਫ ਪੰਜਾਬ ਦੀ ਪਰਵਾਹ ਹੈ। ਇਹਨਾਂ ਦਾ ਮੈਨੀਫੈਸਟੋ ਦੇਖੋ, ਤਿੰਨੋਂ ਪਾਰਟੀਆਂ ਦੇ ਮੈਨੀਫੈਸਟੋ 'ਚ ਪੰਜਾਬ ਦਾ ਨਾਂ ਹੀ ਨਹੀਂ ਹੈ। ਪੰਜਾਬ ਦੇ ਅਕਾਲੀ ਦਲ ਦੇ ਮੈਨੀਫੈਸਟੋ ਸਿਰਫ ਪੰਜਾਬ ਦੀ ਗੱਲਾਂ ਹੋਣਗੀਆਂ ਕਿ ਨਾ ਕਦੇ ਕੋਈ ਨਹਿਰ ਬੱਲਾ ਬਣਾਉਣ ਦੇਵਾਂਗੇ, ਨਾ ਇੱਕ ਬੂੰਦ ਪਾਣੀ ਲਿਜਾਣ ਦੇਵਾਂਗੇ। ਤੇ ਜਿਹੜਾ ਕਿਸਾਨਾਂ ਦੀ ਬਾਂਹ ਬਾਦਲ ਸਾਹਿਬ ਨੇ ਫੜੀ ਸੀ, ਜਿਨ੍ਹਾਂ ਨੂੰ ਮੋਟਰਾਂ ਦੇ ਕਨੈਕਸ਼ਨ ਦਿੱਤੇ ਸੀ, ਮੋਟਰਾਂ ਦੇ ਬਿੱਲ ਮਾਫ ਕੀਤੇ ਸੀ, ਉਹਨਾਂ ਦੇ ਖਾਲ ਨਹਿਰਾਂ ਸੂਏ ਬਣਾਏ ਸੀ, ਲਿੰਕ ਸੜਕਾਂ ਬਣਾਈ, ਟਰੈਕਟਰ ਨੂੰ ਗੱਡੇ ਦਾ ਦਰਜਾ ਦਿੱਤਾ, ਆ ਰਜਿਸਟਰੀਆਂ ਪਰਿਵਾਰਾਂ 'ਚ ਮੁਫਤ ਕਰਤੀਆਂ, ਉਹਨਾਂ ਨੇ ਮਾਮਲਾ ਵੀ ਮਾਫ ਕੀਤਾ ਸੀ ਤਾਂ ਕਿ ਕਿਸਾਨ ਦਾ ਹਰ ਤਰੀਕੇ ਦੇ ਨਾਲ ਮਦਦ ਕੀਤੀ ਜਾਏ ਕਿ ਇਹਦਾ ਬੋਝ ਘਟੇ ਤੇ ਇਹ ਦੋ ਪੈਸੇ ਕਮਾ ਸਕੇ। ਹੁਣ ਬੇਈਮਾਨ ਮੁੱਖ ਮੰਤਰੀ ਨੇ ਜਿੱਥੇ ਦੋ ਮਹੀਨੇ ਪਹਿਲੇ ਉਹ ਸਾਰੀ ਕਣਕ ਦੀ ਖਰੀਦ ਪੂੰਜੀਪਤੀਆਂ ਦੇ ਹੱਥ ਕਰਕੇ ਸਾਈਲੋਜ਼ ਨੂੰ ਦਿੱਤਾ ਸੀ, ਅਕਾਲੀ ਦਲ ਨੇ ਰੌਲਾ ਪਾਇਆ ਤਾਂ ਯੂ ਟਰਨ ਕੀਤਾ। ਹੁਣ ਦੋ ਦਿਨ ਪਹਿਲੇ ਇੱਕ ਨੋਟੀਫਿਕੇਸ਼ਨ ਕੱਢਤੀ ਕਿ ਪੰਜਾਬ ਦਾ ਮਾਮਲਾ ਵਸੂਲਿਆ ਜਾਏ, ਇੱਕ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਨਾਲ ਸਾਲ ਭਰ ਦਾ ਮੁਆਵਜ਼ਾ, ਇਹ ਮਾਮਲਾ ਹਜ਼ਾਰ ਰੁਪਏ ਪ੍ਰਤੀ ਏਕੜ ਕਿਸਾਨਾਂ ਤੋਂ ਵਸੂਲਿਆ ਜਾਏ। ਇਹ ਘੱਟ ਤੋਂ ਘੱਟ ਮੈਨੂੰ ਲੱਗਦਾ ਹੈ ਪੰਜ ਸੱਤ ਸੌ ਕਰੋੜ ਦਾ ਬੋਝ ਕਿਸਾਨਾਂ ਦੇ ਉੱਤੇ ਪੈ ਜਾਊਗਾ ਤੇ ਜੇ ਨਹੀਂ ਭਰਨਗੇ ਮਾਮਲਾ ਤੇ ਫਿਰ ਇਹਨਾਂ ਦੇ ਪਾਣੀ ਬੰਦ ਕਰ ਦਿੱਤਾ ਜਾਊਗਾ। ਹੁਣ ਇਹ ਕਿਸਾਨ ਦੇ ਅੱਗੇ ਹੀ ਜਿਹੜਾ ਨਹਿਰੀ ਪਾਣੀ 'ਚ ਨਿਰਭਰਤਾ ਸਾਰਾ ਛੋਟਾ ਕਿਸਾਨ ਹੈ ਜਿਹਦੇ ਕੋਲ ਮੋਟਰ ਨਹੀਂ ਹੈ, ਤੇ ਉਹ ਅੱਗੇ ਹੀ ਔਖਾ ਹੈਗਾ, ਅੱਗੇ ਹੀ ਖੁਦਕੁਸ਼ੀ ਕਰ ਰਿਹਾ ਹੈ ਵਿਚਾਰੇ ਦਾ ਬੁਰਾ। ਨਾ ਤੇ ਇਹਨਾਂ ਨੇ ਇੱਕ ਮੋਟਰ ਦਾ ਕਨੈਕਸ਼ਨ ਦਿੱਤਾ ਸੱਤ ਸਾਲਾਂ 'ਚ, ਜਿਹੜਾ ਅਸੀਂ ਮੁਫਤ ਵੰਡ ਗਏ ਸੀ, ਲੱਖਾਂ ਰੁਪਏ ਨਾਲ ਵੀ ਨਹੀਂ ਮਿਲਦਾ, ਨਾਲੇ ਉਹਦਾ ਨਹਿਰੀ ਪਾਣੀ ਵੀ ਸਾਰਾ ਦੂਜੇ ਸੂਬਿਆਂ ਨੂੰ ਦੇਣ ਦਿੱਤਾ, ਫਿਰ ਕਿਸਾਨ ਕਿੱਥੇ ਜਾਊਗਾ? ਅੱਜ ਮੈਂ ਬੇਨਤੀ ਕਰਦੀ ਹਾਂ, ਧੜੇਬੰਦੀ ਤੋਂ ਉੱਪਰ ਉੱਠ ਜਾਓ, ਪਾਰਟੀਬਾਜ਼ੀ ਤੋਂ ਉੱਪਰ ਉੱਠ ਜਾਓ। ਆਹ ਜਿਹੜਾ ਝਾੜੂ ਦਾ ਹੜ੍ਹ ਆਇਆ ਸੀ ਨਾ, ਇਸ ਹੜ੍ਹ ਨੇ ਸਾਰੇ ਪੰਜਾਬ ਭਰ ਨੂੰ ਡੁਬੋ ਛੱਡਿਆ। ਸਾਰੀ ਬਾਦਲ ਸਾਹਿਬ ਦੀ ਸਹੂਲਤਾਂ ਤੇ ਇਹਨਾਂ ਨੇ ਝਾੜੂ ਮਾਰਤਾ, ਤੁਹਾਡੇ ਕਾਰਡ ਵੀ ਕੱਟਤੇ, ਤੁਹਾਡੀ ਕਣਕ ਵੀ ਕੱਟਤੀ, ਪੈਨਸ਼ਨ, ਸ਼ਗਨ, ਉਹ ਤੁਹਾਡਾ ਬੱਚਿਆਂ ਦੀ ਸਾਈਕਲਾਂ, ਵਜ਼ੀਫੇ, ਮਕਾਨ ਦੇ ਘਰ, ਸਾਰਾ ਕੁਝ ਬੰਦ ਕਰ ਛੱਡਿਆ ਨਾ। ਮੋਟਰ ਦੇ ਕਨੈਕਸ਼ਨ ਵੀ ਬੰਦ, ਆਰ ਓ ਵੀ ਬੰਦ, ਸੇਵਾ ਕੇਂਦਰ ਵੀ ਬੰਦ, ਸਾਰਾ ਕੁਝ ਬੰਦ ਕਰ ਛੱਡਿਆ ਹੈ। ਇਹ ਹੜ੍ਹਾਂ 'ਚ ਪੰਜਾਬ ਨੂੰ ਰੋਲਤਾ। ਹੁਣ ਅਸਲੀ ਬਦਲਾਵ ਲੈ ਕੇ ਆਓ। ਜੇ ਪੰਜਾਬ ਨੂੰ ਬਚਾਉਣਾ ਹੈ ਤੇ ਝੂਠੀ ਪਾਰਟੀ, ਝੂਠੀ ਕਾਂਗਰਸ, ਘਰ ਘਰ ਨੌਕਰੀ, ਕਰਜ਼ਾ ਮਾਫੀ, ਗੁਟਕੇ ਦੇ ਸਾਹਿਬ ਦੀ ਸਹੁੰ ਖਾਣ ਵਾਲੇ, ਇਹਨਾਂ ਨੂੰ ਦਫਾ ਕਰੋ ਤੇ ਸੱਚੀ ਸੁੱਚੀ ਤਕੜੀ ਲੈ ਕੇ ਆਓ ਤਾਂ ਕਿ ਪੰਜਾਬ ਦੇ ਨੌਜਵਾਨ ਨਸ਼ਿਆਂ ਤੋਂ ਬਚ ਜਾਣ, ਪੰਜਾਬ ਦਾ ਪਾਣੀ ਬਚ ਜਾਏ ਤੇ ਤਾਕਤ ਸਾਨੂੰ ਦਿਓ ਤਾਂ ਕਿ ਤੁਹਾਡੇ ਹੱਕਾਂ ਵਾਸਤੇ ਉਹ ਦਿੱਲੀ ਦੇ ਸਾਹਮਣੇ ਅਸੀਂ ਲੜਨ ਜੋਗੇ ਹੋਈਏ। ਆਹ ਮੇਰੀ ਅਪੀਲ ਲੋਕਾਂ ਨੂੰ ਹੈ।
ਹਰਸਿਮਰਤ ਬਾਦਲ ਨੇ ਕਿਹਾ ਕਿ ਡਰੋਨਾਂ ਦੇ ਨਾਲ ਖਨੌਰੀ ਬਾਰਡਰ ਦੇ ਉੱਤੇ ਨੌਜਵਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗੇ ਗਏ, ਕੁੱਟਮਾਰ ਕੀਤੀ ਗਈ, ਪਰ ਮੁੱਖ ਮੰਤਰੀ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸ ਦੇ ਨਾਲ ਹੀ ਹਰਸਿਮਰਤ ਬਾਦਲ ਨੇ ਕਿਹਾ ਕਿ ਤੱਕੜੀ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਜੋ ਉਹ ਪੰਜਾਬ ਦੇ ਹੱਕਾਂ ਦੀ ਰਾਖੀ ਕਰ ਸਕੇ।
ਸ਼੍ਰੋਮਣੀ ਅਕਾਲੀ ਦਲ ਲਗਾਤਾਰ ਲੜ ਰਿਹਾ ਸੀ, ਪੰਜਾਬ ਦੇ ਸਵਾਲ ਕਰ ਰਿਹਾ ਸੀ, ਲੰਪੀ ਸਕਿਨ ਦੀ ਬਿਮਾਰੀ ਲੈ ਲਓ, ਪੀਐਮਬੀ ਦਾ ਮੁੱਦਾ ਲੈ ਲਓ ਜਾਂ ਦਾਲ ਦੀਆਂ ਐਮਐਸਪੀ ਨੂੰ ਲੈ ਕੇ। ਅੱਜ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਗਿਆਰਾਂ ਸਵਾਲ ਬੀਜੇਪੀ ਤੇ ਕਿਸਾਨ ਸੌਰੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਘੇਰ ਕੇ ਪੁੱਛੇ ਜਾਣਗੇ ਤੇ ਇਹਨਾਂ ਦਾ ਹੱਲ ਲਈ ਵੀ ਇਹਨਾਂ ਨੂੰ ਪਿੰਡਾਂ 'ਚ ਘੇਰਿਆ ਜਾਊਗਾ। ਕਿਵੇਂ ਦੇਖਦੇ ਹੋ?
ਮੈਂ ਤਾਂ ਕਹਿੰਦੀ ਹਾਂ ਬਹੁਤ ਵਧੀਆ, ਦੇਰ ਆਏ ਦਰੁਸਤ ਆਏ। ਮੈਂ ਤਾਂ ਕਿਸਾਨ ਜਥੇਬੰਦੀਆਂ ਨੂੰ ਆਪ ਹੀ ਅਪੀਲ ਕਰਾਂਗੀ ਕਿ ਜੇ ਤੁਸੀਂ ਆਪ ਦੇ ਕਾਲੇ ਕਾਨੂੰਨ ਵਾਪਸ ਕਰਵਾ ਸਕਦੇ ਸੀ ਮੋਦੀ ਤੋਂ, ਫਿਰ ਇਹਨਾਂ ਦੋਵਾਂ ਵਾਸਤੇ ਜਿਵੇਂ ਉਹ ਮੋਦੀ ਸਰਕਾਰ ਨੇ ਆ ਸਾਡੇ ਬਾਰਡਰ ਸੀਲ ਕਰਤੇ, ਆਪਣੀ ਰਾਜਧਾਨੀ 'ਚ ਜਾਣ ਤੋਂ ਸਾਨੂੰ ਰੋਕਿਆ, ਤੇ ਆ ਸਾਡੇ ਨਿਕੰਮੇ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਬਾਰਡਰ ਜਦ ਸੀਲ ਕਰਕੇ ਸਾਨੂੰ ਪਾਕਿਸਤਾਨ ਦੀ ਤਰ੍ਹਾਂ ਸਾਨੂੰ ਕੀਤਾ, ਸਾਡੇ ਇਲਾਕੇ 'ਚ ਆ ਕੇ ਹਰਿਆਣੇ ਦੀ ਪੁਲਿਸ ਨੇ ਅਥਰੂ ਗੈਸਾਂ ਦੇ ਨਾਲ ਡਰੋਨਾਂ ਦੇ ਰਾਹੀਂ ਤੇ ਸਾਡੇ ਨੌਜਵਾਨ ਮੁੰਡਿਆਂ ਨੂੰ ਮਾਰ ਕੇ ਕਿਸਾਨਾਂ ਨੂੰ ਜ਼ਖਮੀ ਕਰਤਾ। ਇਹਦੇ ਕੋਲ ਇੰਨੀ ਵੀ ਨਹੀਂ ਤਾਕਤ ਸੀ ਕਿ ਆਪਣੇ ਵਾਸਤੇ ਖੜ ਕੇ ਉਹਨਾਂ ਦੇ ਖਿਲਾਫ ਐਕਸ਼ਨ ਲੇ। ਫਿਰ ਇਸ ਨਿਕੰਮੇ ਮੁੱਖ ਮੰਤਰੀ ਨੂੰ ਆਪਾਂ ਕਰਨਾ ਕੀ ਹੈ? ਇਹ ਤਾਂ ਸਾਡਾ ਪਾਣੀ ਵੀ ਵੇਚ ਜਾਊਗਾ, ਇਹ ਤਾਂ ਸਾਡੀ ਜਵਾਨੀ ਵੀ ਐਨਐਸਏ ਦੇ ਹਵਾਲੇ ਕਰਕੇ ਉਹਨਾਂ ਦੇ ਖਿਲਾਫ, ਤਾਂ ਪੰਜਾਬ ਦਾ ਕੁਛ ਨਹੀਂ। ਬਹੁਤ ਵਧੀਆ, ਇਹੋ ਜਿਹੇ ਧੋਖੇਬਾਜ਼ ਝੂਠੀ ਸਰਕਾਰਾਂ ਨੂੰ ਕੱਢੋ। ਪਹਿਲੇ ਕਾਂਗਰਸੀਆਂ ਨੇ ਕਿਸਾਨਾਂ ਨੂੰ ਰੋਲਤਾ ਸੀ, ਦਿੱਲੀ ਵੱਲ ਜਾਓ, ਆਪਣੇ ਕਾਲੇ ਕਾਨੂੰਨ ਖੁਦ ਵਾਪਸ ਕਰਾਓ। ਇੱਕ ਵਾਰੀ ਬਤੌਰ ਮੁੱਖ ਮੰਤਰੀ ਜਾ ਕੇ ਪ੍ਰਧਾਨ ਮੰਤਰੀ ਨੂੰ ਕਿਹਾ ਕਿ ਸਾਡੇ ਬਰੂਹਾਂ 'ਚ ਬੈਠੇ ਰੋਜ਼ ਮਰ ਰਹੇ ਨੇ, ਇਹਨਾਂ ਦੀ ਸੁਣੋ। ਕਿਉਂ ਨਹੀਂ ਕਿਹਾ? ਕਿਉਂਕਿ ਤਾਰਾਂ ਕੈਪਟਨ ਅਮਰਿੰਦਰ ਸਿੰਘ ਦੀ ਕਿੱਥੇ ਜੁੜੀਆਂ ਹੋਈਆਂ ਸੀ ਜਿੱਥੇ ਉਹ ਅੱਜ ਬੈਠਿਆ ਹੈ। ਹੁਣ ਉਹੀ ਜਗ੍ਹਾ 'ਚ ਇਹ ਝੂਠਾ ਬੇਈਮਾਨ ਕੱਪੀ ਜਿਹਨੂੰ ਸਿਰਫ ਚੁਟਕਲੇ ਆਉਂਦੇ ਆ ਬੈਠਿਆ ਹੈ, ਇਹਨੇ ਸਮਝੌਤਾ ਕਰ ਲਿਆ। ਲੇਕਿਨ ਅਕਾਲੀ ਦਲ ਨੇ ਆਪ ਦਾ ਗੱਠਜੋੜ ਤੋੜਿਆ, ਆਪ ਦੀ ਭਾਈਵਾਲੀ ਛੱਡੀ, ਆਪ ਦੀ ਕੁਰਸੀ ਛੱਡੀ। ਪੰਜਾਬ ਦੇ ਹੱਕਾਂ ਵਾਸਤੇ ਇੱਕ ਸੌ ਤਿੰਨ ਸਾਲਾਂ ਤੋਂ ਲੜਦੇ ਆ। ਬਾਦਲ ਸਾਹਿਬ ਨੇ ਅਠਾਰਾਂ ਸਾਲ ਕੈਦਾਂ ਕੱਟੀਆਂ ਤੇ ਹੁਣ ਵੀ ਖੜੇ ਖੜੇ ਆ, ਜਿੱਥੇ ਅੱਜ ਸਵੇਰ ਕਿਹੜੀ ਪਾਰਟੀ 'ਚ, ਸ਼ਾਮ ਨੂੰ ਕਿਹੜੀ ਪਾਰਟੀ ਆ। ਸਾਰੇ ਸਿਆਸੀ ਭਵਰੇ ਵਿਕਾਊ ਬੰਦੇ, ਕੱਲ ਇੱਥੇ ਪਰਸੋਂ ਉੱਥੇ, ਇਹਨਾਂ ਨੇ ਕੀ ਹੱਕਾਂ ਦੀ ਰਾਖੀ ਕਰਨੀ ਹੈ ਦਿੱਲੀ ਜਾ ਕੇ? ਇਹ ਤਾਂ ਮਿੰਟ 'ਚ ਜਦ ਪਾਰਟੀ ਦੇ ਨਾਲ ਨਹੀਂ ਖੜ ਸਕਦੇ, ਲੋਕਾਂ ਨਾਲ ਕੀ ਖੜਨਾ ਹੈ? ਸੋ ਉਸ ਖੇਤਰੀ ਪਾਰਟੀ ਨੂੰ ਤੁਸੀਂ ਕਾਮਯਾਬ ਕਰੋ ਜਿਹੜੀ ਖੇਤਰੀ ਪਾਰਟੀ ਦਾ ਇਤਿਹਾਸ ਹੈ, ਜਿਹੜੀ ਲੜਦੀ ਰਹੀ ਹੈ। ਕੱਲ ਵੀ ਲੜੀ ਸੀ, ਪਹਿਲੇ ਵੀ ਲੜੀ ਸੀ, ਤਾਂ ਗਾਂਹ ਵੀ ਲੜੂਗੀ ਜੇ ਤੁਸੀਂ ਤਾਕਤ ਦੋਗੇ। ਸੋ ਤਕੜੀ ਨੂੰ ਕਾਮਯਾਬ ਕਰੋ ਤਾਂ ਕਿ ਆਪ ਦਾ ਪਾਣੀ ਬਚਾ ਸਕੇ, ਕਿਸਾਨੀ ਬਚਾ ਸਕੇ, ਨੌਜਵਾਨ ਆਪਣੇ ਧਾਰਮਿਕ ਸਥਾਨ ਅਸੀਂ ਬਚਾ ਸਕੇ। ਲੋਕਾਂ ਦੇ ਹੱਥ ਵਿੱਚ ਤਾਕਤ ਹੁੰਦੀ ਹੈ, ਉਹ ਦੇਣ ਵਾਲੇ ਨੇ। ਆਪ ਦੀ ਵੋਟਾਂ ਰਾਹੀਂ ਤਕੜੀ ਨੂੰ ਕਾਮਯਾਬ ਕਰੋ।
ਲਾਸਟ ਸਵਾਲ ਬੀਬੀ, ਜਿਹੜੇ ਆਮ ਆਦਮੀ ਪਾਰਟੀ ਕਹਿੰਦੀ ਸੀ ਔਰਤਾਂ ਦੀ ਇੱਜ਼ਤ ਦੀ ਗੱਲ ਕਰਦੀ ਸੀ, ਉੱਥੇ ਉਸੇ ਦੇ ਦਫ਼ਤਰ 'ਚ, ਕੇਜਰੀਵਾਲ ਦੇ ਦਫ਼ਤਰ ਦੇ ਵਿੱਚ ਸਵਾਤੀ ਮਾਲੀਵਾਲ ਦੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਪੀਏ ਵੈਭਵ ਵੱਲੋਂ, ਕਿਵੇਂ ਦੇਖਦੇ ਹੋ? ਵੀਡੀਓ ਵੀ ਵਾਇਰਲ ਹੋ ਰਹੀ ਹੈ।
ਦੇਖੋ, ਕੱਟਰ ਬੇਈਮਾਨ ਪਾਰਟੀ ਆਪਣੇ ਆਪ ਨੂੰ ਇਮਾਨਦਾਰ ਕਰ ਕਹਿ ਕੇ ਆਈ।
ਜਿਹੜੀ ਕਹਿੰਦੀ ਸੀ ਕਿ ਭ੍ਰਿਸ਼ਟਾਚਾਰ ਖਤਮ ਕਰੂਗੀ, ਜਿਹੜੇ ਸਾਡੇ ਸ਼ਹੀਦਾਂ ਦਾ ਨਾਂ ਲੈਂਦੀ ਸੀ, ਤੇ ਇੰਨੀ ਬੇਈਮਾਨ ਨਿਕਲੀ ਕਿ ਅੱਜ ਸਕੂਲ ਤੇ ਹਸਪਤਾਲ ਬਣਾਉਣ ਦੀ ਜਿਹੜੀ ਗਾਰੰਟੀਆਂ ਕਰਦੇ, ਸਕੂਲ ਤੇ ਹਸਪਤਾਲ ਦਾ ਮੰਤਰੀ ਡੇਢ ਸਾਲ ਤੋਂ ਜੇਲ੍ਹ 'ਚ ਬੰਦ ਹੈ। ਮੁੱਖ ਮੰਤਰੀ ਨੇ ਇੰਨਾ ਭ੍ਰਿਸ਼ਟਾਚਾਰ ਕੀਤਾ ਕਿ ਉਹ ਵੀ ਜੇਲ੍ਹ 'ਚ ਧੱਕਿਆ ਗਿਆ, ਹੁਣ ਵੋਟਾਂ ਵਾਸਤੇ ਚਾਰ ਦਿਨਾਂ ਲਈ ਬਾਹਰ ਆਇਆ। ਜਿਹਦਾ ਮੁੱਖ ਮੰਤਰੀ, ਮੰਤਰੀ ਸਮੇਤ ਸਾਰੀ ਕੈਬਨਿਟ ਭ੍ਰਿਸ਼ਟਾਚਾਰ 'ਚ ਲਿਪਤ ਹੈ, ਉਹਨੂੰ ਕਿੰਨੀ ਬੇਈਮਾਨ ਹੋਊਗੀ, ਅੰਦਾਜ਼ਾ ਆਪਾਂ ਉਸ ਤੋਂ ਲਗਾ ਲਈਏ। ਇਹ ਦਿੱਲੀ ਮਾਡਲ ਪੰਜਾਬ 'ਚ ਚੱਲ ਰਿਹਾ। ਤੇ ਜਿਹੜੇ ਕਹਿੰਦੇ ਸੀ ਕਿ ਔਰਤਾਂ ਦਾ ਸਤਿਕਾਰ ਹੋਊਗਾ, ਹਜ਼ਾਰ ਰੁਪਏ ਤੁਹਾਨੂੰ ਦੇਵਾਂਗੇ, ਨਾ ਤਾਂ ਹਜ਼ਾਰ ਰੁਪਏ ਦਿੱਤੇ, ਉੱਥੇ ਬੀਬੀਆਂ ਨਾਲ ਧੋਖਾ ਧੋਖਾ ਕਰਕੇ ਹੁਣ ਕਸਰ ਆਹੀ ਰਹਿ ਗਈ ਸੀ ਕਿ ਜਿਹੜਾ ਕੇਜਰੀਵਾਲ ਇੱਕ ਲੇਡੀ ਮੈਂਬਰ ਆਫ ਪਾਰਲੀਮੈਂਟ, ਬੀਬੀ ਜਿਹੜੀ ਮੈਂਬਰ ਆਫ ਪਾਰਲੀਮੈਂਟ ਹੈ, ਉਹਦੇ ਘਰੇ ਕੇਜਰੀਵਾਲ ਦੇ ਜਾਏ ਤੇ ਉਹਨੂੰ ਕੁੱਟਮਾਰ ਕੀਤੀ ਜਾਏ, ਉਹਦਾ ਬਾਲ ਖਿੱਚ ਕੇ ਉਹਦਾ ਸਿਰ ਪਟਕਿਆ ਜਾਏ, ਉਹਦੇ ਕੱਪੜੇ ਪਾੜੇ ਜਾਣ। ਜਦ ਆਪ ਦੇ ਐਮਪੀ ਦੇ ਨਾਲ ਇਹੋ ਸਲੂਕ ਕਰਦਾ ਹੈ ਤੇ ਫਿਰ ਆਪਾਂ ਕੀ ਆਸ ਕਰੀਏ ਕਿ ਇਹੋ ਜਿਹੀ ਸਰਕਾਰ ਸਾਡੀ ਔਰਤਾਂ ਦੇ ਨਾਲ ਕੀ ਸਲੂਕ ਕਰ। ਤਾਂ ਹੀ ਤਾਂ ਸਾਡੇ ਟੈਟ ਪਾਸ ਟੀਚਰਾਂ ਹੋਣ ਜਾਂ ਆਂਗਣਵਾੜੀ ਜਿਹੜੀ ਬੀਬੀਆਂ ਆਪਦੀ ਤਨਖਾਹਾਂ ਮੰਗਦੀਆਂ, ਆਪਣਾ ਹੱਕ, ਕੁੱਟ ਕੁੱਟ ਬੁਰਾ ਹਾਲ ਉਹਨਾਂ ਦਾ ਕਰ ਰਿਹਾ, ਕਹਿੰਦੇ ਧਰਨੇ ਨਹੀਂ ਲੱਗੂਗਾ। ਸੋ ਇਹ ਐਂਟੀ ਪੰਜਾਬ ਸਰਕਾਰ ਹੈ, ਪੰਜਾਬ ਵਿਰੋਧੀ ਹੈਗੀ, ਕਿਸਾਨ ਵਿਰੋਧੀ ਹੈਗੀ, ਔਰਤਾਂ ਵਿਰੋਧੀ ਹੈਗੀ ਤੇ ਸਿਰੇ ਦੀ ਝੂਠੀ ਸਰਕਾਰ ਹੈ।
ਦੱਸਦੀ ਕਿ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਲੋਕ ਸਭਾ ਚੋਣ ਲੜ ਰਹੇ ਨੇ, ਜਿਸ ਦੇ ਲਈ ਉਹਨਾਂ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਮੌਜੂਦਾ ਸਰਕਾਰ ਸਣੇ ਕਾਂਗਰਸ ਦੇ ਉੱਤੇ ਵੀ ਜੰਮ ਕੇ ਨਿਸ਼ਾਨੇ ਸਾਧੇ ਜਾ ਰਹੇ ਨੇ। ਇਸ ਦੇ ਨਾਲ ਹੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਤੱਕੜੀ ਨੂੰ ਮਜ਼ਬੂਤ ਕੀਤਾ ਜਾਵੇ ਤੇ ਵੱਧ ਤੋਂ ਵੱਧ ਵੋਟਾਂ ਪਾਈਆਂ ਜਾਣ। ਮਾਨਸਾ ਤੋਂ ਅਵਤਾਰ ਸਿੰਘ ਰਾਏ, punjabi lok channel.